Diljit Dosanjh ਦੀ Sardaar Ji three film ਦੇ ਸੁਪਰ ਹਿੱਟ ਹੋਣ ਤੋਂ ਬਾਅਦ ਹੁਣ ਅਮਰਿੰਦਰ ਗਿੱਲ ਵੱਲੋਂ ਚੱਲ ਮੇਰਾ ਪੁੱਤ ਚਾਰ ਨੂੰ ਇੱਕ ਅਗਸਤ ਨੂੰ ਰਿਲੀਜ਼ ਕਰਨ ਦਾ ਐਲਾਨ ਕਰ ਦਿੱਤਾ ਗਿਆ। ਕੀ ਭਾਰਤ ਦੇ ਲੋਕ ਹੁਣ ਇਸ ਫਿਲਮ ਦਾ ਵੀ ਵਿਰੋਧ ਕਰਨਗੇ? ਇਫਤਿਖਾਰ ਠਾਕੁਰ ਦੀ ਨਲਾਇਕੀ ਦਾ ਖਾਮਿਆਜ਼ਾ ਕੀ ਸਾਰੀ ਟੀਮ ਨੂੰ ਭੁਗਤਣਾ ਪਵੇਗਾ? ਕਿਉਂਕਿ ਤੁਹਾਨੂੰ ਦੱਸ ਦਈਏ ਕਿ ਚੱਲ ਮੇਰਾ ਪੁੱਤ ਚਾਰ ਜਿਹੜੀ ਹੈ ਉਹ ਭਾਰਤ ਪਾਕਿਸਤਾਨ ਵਿਵਾਦ ਤੋਂ ਪਹਿਲਾਂ ਦੀ ਸ਼ੂਟ ਹੋ ਚੁੱਕੀ ਹੈ ਔਰ ਇਹਦੇ ਤਿੰਨ ਭਾਗਾਂ ਦੇ ਵਿੱਚ ਅਸੀਂ ਦੇਖ ਚੁੱਕੇ ਹਾਂ ਇਫਤਿਖਾਰ ਠਾਕੁਰ, ਨਾਸਿਰ ਚਿਨਿਓਟੀ, ਰੂਬੀ ਅਨਮ, ਅਕਰਮ ਉਦਾਸ, ਜੋ ਕਿ ਪਾਕਿਸਤਾਨੀ ਕਲਾਕਾਰ ਨੇ, ਉਹ ਇਸ ਫਿਲਮ ਦੇ ਵਿੱਚ ਅਹਿਮ ਕਿਰਦਾਰ ਨਿਭਾ ਰਹੇ ਨੇ। ਔਰ ਅਮਰਿੰਦਰ ਗਿੱਲ ਨੇ ਚੱਲ ਮੇਰਾ ਪੁੱਤ ਫਿਲਮ ਦੇ ਜ਼ਰੀਏ ਹੀ ਇਹਨਾਂ ਪਾਕਿਸਤਾਨੀ ਕਲਾਕਾਰਾਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਲਾਂਚ ਕੀਤਾ ਸੀ। ਪੰਜਾਬੀ ਲੋਕਾਂ ਨੇ ਇਹਨਾਂ ਨੂੰ ਇੰਨਾ ਪਿਆਰ ਦਿੱਤਾ, ਲੇਕਿਨ ਇਫਤਿਖਾਰ ਠਾਕੁਰ ਦੀ ਬਿਆਨਬਾਜ਼ੀ ਨੇ ਸਭ ਦਾ ਦਿਲ ਤੋੜਿਆ ਸੀ। ਪੁੱਠੇ ਸਿੱਧੇ ਬਿਆਨਬਾਜ਼ੀ ਅਤੇ ਇਫਤਿਖਾਰ ਠਾਕੁਰ ਦੀ ਨਲਾਇਕੀ ਨੇ ਸਾਰੇ ਪੰਜਾਬੀਆਂ ਦੇ ਦਿਲਾਂ ਨੂੰ ਚੰਗੀ ਸੱਟ ਮਾਰੀ ਸੀਗੀ। ਇਫਤਿਖਾਰ ਠਾਕੁਰ ਵੱਲੋਂ ਤੇ ਇਹ ਬਿਆਨਬਾਜ਼ੀ ਕੀਤੀ ਗਈ ਸੀ ਕਿ ਪੰਜਾਬੀ ਫਿਲਮਾਂ ਤੇ ਚੱਲਦੀਆਂ ਹੀ ਪਾਕਿਸਤਾਨੀ ਕਲਾਕਾਰਾਂ ਦੇ ਦਮ ਤੇ ਹੈ। ਤੇ ਉਸ ਤੋਂ ਬਾਅਦ ਚੱਲ ਮੇਰਾ ਪੁੱਤ ਸੀਰੀਜ਼ ਦੇ ਹੀ ਰਾਈਟਰ ਰਕੇਸ਼ ਧਵਨ ਨੇ ਇਫਤਿਖਾਰ ਠਾਕੁਰ ਨੂੰ ਬੜਾ ਠੋਕਵਾਂ ਜਵਾਬ ਦਿੱਤਾ ਸੀ ਕਿ ਤੂੰ ਚੁੱਪ ਰਹਿ, ਜੇਕਰ ਅਸੀਂ ਬੋਲ ਪਏ ਨਾ ਤੇ ਤੇਰੀ ਤੇਰੇ ਮੁਲਕ 'ਚ ਵੀ ਇੱਜ਼ਤ ਨਹੀਂ ਰਹਿਣੀ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜੋ ਰਕੇਸ਼ ਧਵਨ ਅਤੇ ਇਸ ਫਿਲਮ ਦੇ ਨਾਲ ਜੁੜੇ ਲੋਕ ਇਫਤਿਖਾਰ ਠਾਕੁਰ ਬਾਰੇ ਜਾਣਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੂੰ ਪੰਜਾਬੀ ਫਿਲਮ ਦੇ ਵਿੱਚ ਮਾਨ ਸਤਿਕਾਰ ਅਸੀਂ ਪੰਜਾਬੀ ਲੋਕਾਂ ਨੇ ਤੇ ਪੰਜਾਬੀ ਇੰਡਸਟਰੀ ਦੇ ਸ਼ਖਸੀਅਤਾਂ ਨੇ ਦਿੱਤਾ। ਲੇਕਿਨ ਇਫਤਿਖਾਰ ਠਾਕੁਰ ਦੀ ਨਲਾਇਕੀ ਨੇ ਕਲਾਕਾਰਾਂ ਦਾ ਦਿਲ ਜਿੱਥੇ ਤੋੜਿਆ, ਉੱਥੇ ਹੀ ਬਹੁਤ ਵੱਡਾ ਨੁਕਸਾਨ ਮੇਕਰਸ ਦਾ ਵੀ ਹੋਇਆ। ਅਮਰਿੰਦਰ ਗਿੱਲ ਜੋ ਕਿ ਆਪਣੀ ਸਾਫ਼ ਛਵੀ ਕਰਕੇ ਇੰਡਸਟਰੀ ਦੇ ਵਿੱਚ ਜਾਣੇ ਜਾਂਦੇ ਨੇ, ਜਿਨ੍ਹਾਂ ਦੇ ਨਾਮ ਦੇ ਉੱਪਰ ਅੱਜ ਤੱਕ ਕੋਈ ਕੰਟਰੋਵਰਸੀ ਨਹੀਂ ਹੋਈ, ਨਾ ਹੀ ਉਹਨਾਂ ਨੇ ਕੋਈ ਕੰਟਰੋਵਰਸੀ ਖੇਡ ਕੇ ਆਪਣੀ ਫਿਲਮ ਨੂੰ ਹਿੱਟ ਕੀਤਾ, ਨਾ ਹੀ ਉਹ ਆਪਣੀ ਫਿਲਮ ਦਾ ਇਸ ਕਦਰ ਪ੍ਰਚਾਰ ਕਰਦੇ ਨੇ ਕਿ ਉਹਨਾਂ ਦੀ ਫਿਲਮ ਹਿੱਟ ਹੋਵੇ। ਉਹਨਾਂ ਦਾ ਇਸ ਫਿਲਮ ਨੂੰ ਚੱਲ ਮੇਰਾ ਪੁੱਤ ਚਾਰ ਨੂੰ ਹੁਣ ਇੱਕ ਅਗਸਤ ਨੂੰ ਰਿਲੀਜ਼ ਕਰਨਾ ਸਹੀ ਡਿਸੀਜਨ ਹੈ ਜਾਂ ਗਲਤ? ਕਿਉਂਕਿ ਇਸ ਫਿਲਮ ਨੂੰ ਓਵਰਸੀਜ਼ ਦੇ ਵਿੱਚ ਹੀ ਰਿਲੀਜ਼ ਕੀਤਾ ਜਾਏਗਾ, ਭਾਰਤ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾਏਗਾ। ਕੀ ਸਰਦਾਰ ਜੀ ਥ੍ਰੀ ਦੀ ਇਸ ਤਰੀਕੇ ਦੇ ਨਾਲ ਸਕਸੈਸ ਨੂੰ ਦੇਖਦਿਆਂ ਹੋਇਆਂ ਅਮਰਿੰਦਰ ਗਿੱਲ ਅਤੇ ਰਿਦਮ ਬॉयਜ਼ ਐਂਟਰਟੇਨਮੈਂਟ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਇਸ ਫਿਲਮ ਨੂੰ ਇੱਕ ਅਗਸਤ ਨੂੰ ਰਿਲੀਜ਼ ਕੀਤਾ ਜਾਵੇ? ਤੁਹਾਡਾ ਕੀ ਹੈ ਇਸ ਦੇ ਉੱਪਰ ਕਹਿਣਾ? ਜ਼ਰੂਰ ਆਪਣੀ ਪ੍ਰਤੀਕਿਰਿਆ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ।